ਆ Surinder Shinde ਨੇ ਕਿਸੇ ਦਿਨ Chamkile ਦਾ ਵੀਹ ਰੁਪਏ ਕਿਰਾਇਆ ਨਹੀਂ ਚੰਡੀਗੜ੍ਹ ਚੁਤਾਲੀ ਸੈਕਟਰ ਤੱਕ ਦਾ ਲਾਇਆ ਸੀਗਾ। ਜਿਹੜੇ ਬਾਅਦ ਚ ਕਹਿੰਦੇ ਸੀ ਇਹ ਤਾਂ ਸਾਡਾ ਪੁੱਤ ਸੀਗਾ, ਇੱਥੇ ਤੱਕ ਪਹੁੰਚਾਇਆ, ਉੱਥੇ ਤੱਕ ਪਹੁੰਚਾਇਆ, ਠੀਕ ਆ। ਪਰ ਜੇ ਮੈਂ ਅੱਜ ਤੁਹਾਨੂੰ ਆਹ ਗੱਲ ਦੱਸਾਂ ਕਿ ਜਦੋਂ ਇੱਕ ਵਾਰ ਰਾਮਲੀਲਾ ਦੇ ਵਿੱਚ ਪ੍ਰੋਗਰਾਮ ਕਰਨ ਇੱਥੋਂ ਲੁਧਿਆਣੇ ਤੋਂ ਸੁਰਿੰਦਰ ਛਿੰਦਾ ਜੀ, ਸੋਨੀਆ ਜੀ ਤੇ ਬਾਕੀ ਸਾਰਿਆਂ ਨੇ ਜਾਣਾ ਸੀਗਾ, ਤੇ ਜਿਹੜਾ ਕੇਸਰ ਸਿੰਘ ਟਿੱਕੀ ਸੀਗਾ ਉਹ ਕਹਿੰਦਾ ਆਪਾਂ Chamkile ਨੂੰ ਵੀ ਨਾਲ ਲੈ ਚੱਲਦੇ ਹਾਂ। ਜਦੋਂ ਸਨਮੁਖ ਸਿੰਘ ਆਜ਼ਾਦ ਦੇ ਕੋਲ ਗਏ, ਕਹਿੰਦੇ ਵੀ ਇਹ ਟਿੱਕੀ ਕਹਿੰਦਾ ਇਸ ਬੰਦੇ ਨੂੰ ਵੀ ਲਿਜਾਣਾ, ਕਿਉਂਕਿ ਚਮਕੀਲਾ ਉਹਦੇ ਕੋਲ ਬੈਠਾ ਰਹਿੰਦਾ ਸੀ, ਬਾਜਾ ਬੂਜਾ ਵਜਾ ਲੈਂਦਾ ਸੀ। ਤੇ ਉਹ ਕਹਿੰਦਾ ਨਾ ਭਾਈ, ਛਿੰਦੇ ਨੇ ਤਾਂ ਸਾਡੀ ਪੇਮੈਂਟ ਚੋਂ ਪੈਸੇ ਕੱਟ ਲੈਣੇ, ਉਹਨੇ ਤਾਂ ਨਹੀਂ ਵੀਹ ਪੱਚੀ ਰੁਪਏ ਕਿਰਾਇਆ ਲਾਣਾ, ਵੀ ਉਹ ਤੁਹਾਨੂੰ ਪਤਾ ਕਿੰਨਾ ਲੀਚੜ ਵਾ ਹਨਾ, ਕਿੰਨਾ ਸੜਿਆ ਆ। ਤੇ ਉਹ ਫਿਰ ਟਿੱਕੀ ਕਹਿੰਦਾ ਕੋਈ ਨਹੀਂ, ਅਸੀਂ ਆਪ ਕਰ ਲਾਂਗੇ, ਇਹ ਉੱਥੇ ਕੱਪੜੇ ਧੋਊਗਾ, ਇਹ ਪੇਟੀ ਤੇ ਕੱਪੜਾ ਕੁਪੜਾ ਮਾਰੂਗਾ, ਇਹ ਸਾਜ਼ਾਂ ਨੂੰ ਮਾੜਾ ਮੋਟਾ ਸਾਫ਼ ਸਫਾਈ ਕਰੂਗਾ, ਇਹ ਸਾਨੂੰ ਪਾਣੀ ਪਿਲਾਊਗਾ। ਤੇ ਕਹਿੰਦੇ ਟਿੱਕੀ ਲੈ ਜਾਂਦਾ ਹੁੰਦਾ ਸੀ ਫਿਰ ਜਦੋਂ ਨਾਲ, ਤੇ ਇਦਾਂ ਟਿੱਕੀ ਫਿਰ ਹੁਕਮ, ਪਹਿਲਾਂ ਉਹ ਟਿੱਕੀ ਨੂੰ ਹੁਕਮ ਕਰਦੇ, ਟਿੱਕੀ Chamkile ਨੂੰ ਹੁਕਮ ਕਰਦਾ ਹੁੰਦਾ ਸੀ, ਜਾ ਪਾਣੀ ਲੈ ਕੇ ਆ, ਜਾ ਐ ਲੈ ਧਨੀ ਰਾ ਹਨਾ। ਪਰ ਇੱਕ ਪਰ ਇੰਨਾ ਜ਼ਰੂਰ ਸੀਗਾ ਕਿ ਕੇਸਰ ਸਿੰਘ ਟਿੱਕੀ ਨੇ ਉਹਦਾ ਕਿਰਾਇਆ ਲਾਇਆ ਤੇ ਉਹਨੂੰ ਚੰਡੀਗੜ੍ਹ ਸੈਕਟਰ ਲਗਿਆ, ਕਿਉਂਕਿ ਉੱਥੇ ਉਹਨੇ ਅਮਰ ਸਿੰਘ ਚਮਕੀਲਾ ਦੇ ਨਾਮ ਨਾਲ ਚਮਕਿਆ ਜਾਣਾ ਸੀਗਾ ਹਨਾ। ਇਸ ਕਰਕੇ ਇਸ ਕਰਕੇ ਅੱਜ ਵੀ ਮੈਂ ਤੁਹਾਨੂੰ ਦੱਸਦਾ, ਥੱਲਿਓਂ ਉੱਠੋ, ਕਦੇ ਆਪਣੇ ਨੂੰ ਹੀਣ ਭਾਵਨਾ ਏਦਾਂ ਛੱਡ ਕੇ ਨਾ ਜਾਓ। ਪਰ Chamkile ਨੇ ਇਹ ਸਭ ਕੁਝ ਹੀਣਤਾ ਸਹੀ, ਉਹ ਉੱਥੇ ਗਿਆ, ਭਾਂਡੇ ਵੀ ਫੜਾਉਂਦਾ ਰਿਹਾ ਹੋਣਾ, ਉਹਨਾਂ ਦੇ ਭਾਂਡੇ ਧੋਂਦਾ ਵੀ ਰਿਹਾ, ਉਹਨਾਂ ਦੇ ਕੱਪੜੇ ਵੀ ਧੋਤੇ ਉਹਨੇ, ਸਾਰਾ ਕੁਝ ਕੀਤਾ। ਉੱਥੇ ਉਹਨੇ ਪਹਿਲੀ ਵਾਰ ਗਾਣਾ ਸੁਣਾਇਆ ਸੀਗਾ, ਹੈ ਅੱਗ ਦੇ ਭੂਕਿਆਂ ਵਾਂਗੂ ਨੱਚ ਭਾਬੀਏ, ਤੇ ਉੱਥੇ ਹੀ ਉਹਦਾ ਨਾਮ ਅਹ ਸਨਮੁਖ ਸਿੰਘ ਆਜ਼ਾਦ ਨੇ ਅਮਰ ਸਿੰਘ ਚਮਕੀਲਾ ਰੱਖਿਆ ਸੀ। ਜਦੋਂ ਉਹ ਕਹਿੰਦਾ ਤੇਰਾ ਇੱਥੇ ਗਾਣਾ ਉੱਥੇ ਹੋਇਆ ਸੀਗਾ ਵੀ ਇੱਕ ਮੁੰਡਾ ਇੱਥੇ ਆਇਆ, ਉਹ ਬੜਾ ਵਧੀਆ ਗਾਉਂਦਾ ਹਾਰਮੋਨੀਅਮ ਤੇ, ਉਹਨੂੰ ਲਿਆਓ। ਤੇ ਇਹ ਕਹਿੰਦੇ ਫਿਰ ਧਨੀ ਰਾਮ, ਉਹ ਕਹਿੰਦਾ ਯਾਰ ਇਹ ਧਨੀਆ ਕੋਈ ਨਾਂ ਆ ਮੇਰਾ, ਯਾਰ ਇਹ ਤਾਂ ਇਦਾਂ ਲੱਗਦਾ ਜਿੱਦਾਂ ਸਬਜ਼ੀ ਮੰਡੀ ਚੋਂ ਕੋਈ ਫੜ ਕੇ ਲਿਆਂਦਾ ਹੁੰਦਾ। ਫਿਰ ਇਹ ਕਹਿੰਦਾ ਉਦਾਂ ਤਾਂ ਮੇਰਾ ਨਾਮ ਅਮਰ ਸਿੰਘ ਸਦੀਲਾ, ਵੀ ਮੈਂ ਸਦੀਲਾ ਤਸੱਲਾ ਰੱਖਣਾ ਹੀ ਨਾਲ, ਉਹ ਹੈਗਾ ਸਾਡੇ ਹੋਰ ਵਾ ਇੱਕ ਕਲਾਕਾਰ ਹੈ ਨਾ। ਤੇ ਫਿਰ ਸਨਮੁਖ ਸਿੰਘ ਆਜ਼ਾਦ ਕਹਿੰਦਾ ਤੂੰ ਫਿਕਰ ਨਾ ਕਰ, ਸ਼ਾਮ ਨੂੰ ਜਦੋਂ ਮੌਕਾ ਆਊਗਾ ਮੈਂ ਤੇਰਾ ਨਾਮ ਆਪੇ ਰੱਖ ਦੂੰ। ਕਹਿੰਦੇ ਜਦੋਂ ਸ਼ਾਮ ਨੂੰ ਕਹਿੰਦਾ ਸਨਮੁਖ ਸਿੰਘ ਆਜ਼ਾਦ ਚੜਿਆ ਸਟੇਜ ਤੇ, ਕਹਿੰਦਾ ਬਈ ਸਰੋਤਿਓ, ਅੱਜ ਤੁਹਾਨੂੰ ਇੱਕ ਬਹੁਤ ਹੀ ਵਧੀਆ ਫਨਕਾਰ ਦੇ ਰੂਬਰੂ ਕਰ ਰਹੇ ਹਾਂ ਜਿਹਦਾ ਨਾਮ ਹੈਗਾ ਅਮਰ ਸਿੰਘ ਚਮਕੀਲਾ। ਤੇ ਜਦੋਂ ਹੀ ਅਮਰ ਸਿੰਘ ਚਮਕੀਲਾ ਦਾ ਨਾਮ ਲਿਆ ਤੇ ਉੱਥੇ ਚਮਕੀਲਾ ਜੁੜ ਗਿਆ, ਤੇ ਉਹ ਕਹਿੰਦਾ ਚਮਕੀਲਾ ਤੂੰ ਹੁਣ ਚਮਕੂਗਾ। ਤੇ ਚਮਕੀਲਾ ਫਿਰ ਉਦਣ ਤੋਂ ਚਮਕਣ ਲੱਗ ਪਿਆ। ਤੇ Chamkile ਜਿਹਦੇ ਵੀਹ ਰੁਪਏ ਨਹੀਂ ਸੀ ਕਿਰਾਇਆ ਲਾਇਆ ਜਾਂਦਾ, ਜਿਹਨੂੰ ਥੱਲੜੇ ਲੋਕ ਵੀ ਕੱਪੜਾ ਮਾਰਨ, ਭਾਂਡੇ ਮਜਾਣ ਤੇ ਇਦਾਂ ਦੇ ਕੰਮ ਤੇ ਰੱਖਦੇ ਸੀ, ਉਸ Chamkile ਨੇ ਬਾਅਦ ਦੇ ਵਿੱਚ ਇਹਨਾਂ ਦੀ ਹਿੱਕ ਤੇ ਚੜ੍ਹ ਕੇ ਨੱਚ ਕੇ ਤੇ ਉੱਪਰ ਦੀ ਮੈਕ ਫੜ ਕੇ ਉਹ ਉਡਾਰੀ ਉਹ ਉਡਾਰੀ ਤੈਅ ਕੀਤੀ ਜਿਹੜਾ ਦੁਨੀਆ ਦਾ ਕਲਾਕਾਰ ਨਹੀਂ ਅੱਜ ਤੱਕ, ਦੁਨੀਆ ਦਾ ਕੋਈ ਕਲਾਕਾਰ ਨਹੀਂ ਅੱਜ ਤੱਕ ਉਹ ਉਡਾਰੀ ਤੈਅ ਕਰ ਸਕਿਆ। ਛਿੰਦੇ ਹੁਣੀ ਵੀ ਪਿੱਛੇ ਰਹਿ ਗਏ, ਵੱਡੇ ਵੱਡੇ ਫਨਕਾਰ ਵੀ ਪਿੱਛੇ ਰਹਿ ਗਏ। ਉਹ ਇਹਨਾਂ ਦੀਆਂ ਇਹਨਾਂ ਦੀਆਂ ਸਟੇਜਾਂ ਤੇ ਕੱਪੜਾ ਮਾਰਨ ਵਾਲਾ, ਦਰੀਆਂ ਵਿਛਾਉਣ ਵਾਲਾ ਚਮਕੀਲਾ ਦਿਨੋਂ ਦਿਨ ਇਹਨਾਂ ਤੋਂ ਅੱਗੇ ਨਿਕਲ ਗਿਆ ਆਪਣੀ ਮਿਹਨਤ ਦੇ ਸਦਕਾ, ਆਪਣੀ ਲਗਨ ਦੇ ਸਦਕਾ, ਕਿਉਂਕਿ ਉਹਨੇ ਹੀਣ ਭਾਵਨਾ ਦੇ ਵਿੱਚ ਰਹਿ ਕੇ ਦੇਖ ਲਿਆ ਸੀ ਕਿ ਮੈਨੂੰ ਕੋਈ ਫਰਕ ਨਹੀਂ, ਜਿੰਨਾ ਮਰਜ਼ੀ ਨੀਵਾਂ ਕਰਾ ਲਓ, ਹੀਣਾ ਕਰ ਲਓ, ਮੈਂ ਅੱਗੇ ਨਿਕਲਣਾ।
ਤੇ ਉਹ ਹੀ ਲੋਕ ਕਿਸੇ ਦਿਨ ਉਹਦੇ ਅੱਗੇ ਪਿੱਛੇ ਫਿਰਦੇ ਸੀ, ਪਰ Chamkile ਨੇ ਕਦੇ ਮਾਣ ਨਹੀਂ ਸੀ ਕੀਤਾ। ਤੇ ਸਾਨੂੰ ਮਾਣ ਆ Chamkilea ਤੇਰੀ ਕਲਾਕਾਰੀ ਤੇ। ਹਾਂ, ਤੇਰੇ ਦੋ ਚਾਰ ਗੀਤ ਹੈਗੇ ਆ, ਉਹਨਾਂ ਨੂੰ ਕੰਡੈਮ ਕਰਦੇ, ਪਰ ਤੂੰ ਕਲਾਕਾਰ ਬਹੁਤ ਵੱਡਾ ਸੀ, ਤੇਰੇ ਤੇ ਲੋਕਾਂ ਨੂੰ ਮਾਣ ਰਹੂਗਾ।